ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। ਜਿਹੜਾ ਕੱਪੜਾ ਹੈ, ਢਾਈ ਮੀਟਰ ਕੱਪੜਾ ਹੈ ਕਮੀਜ਼ ਦਾ, ਠੀਕ ਹੈ ਜੀ। ਉਹ ਸੈੱਟ ਕਰਕੇ ਰੱਖ ਲਿਆ ਜੀ ਮੈਂ, ਠੀਕ ਹੈ। ਇਹਦਾ ਪ੍ਰਿੰਟ ਵੀ ਪਹਿਲਾਂ ਦੇਖ ਲਓ ਜੀ, ਪ੍ਰਿੰਟ ਸਾਰਾ ਇੱਕ ਪਾਸੇ ਨੂੰ ਜਾਂਦਾ ਜੀ ਪ੍ਰਿੰਟ ਇਹਦਾ। ਸੋ ਧਿਆਨ ਨਾਲ ਕਟਿੰਗ ਕਰਾਂਗੇ ਜੀ ਆਪਾਂ, ਠੀਕ ਹੈ ਜੀ। ਚਲੋ ਆਪਾਂ ਕਟਿੰਗ ਕਰਦੇ ਹਾਂ ਜੀ ਹੁਣ। ਇਹ ਕੱਪੜਾ ਮੈਂ ਡਬਲ ਕਰਕੇ ਰੱਖ ਲਿਆ ਜੀ, ਸਿੱਧਾ ਪਾਸਾ ਹਾਲੇ ਉੱਪਰੇ ਹੈ ਜੀ। ਬਾਅਦ cutting ਕਰਕੇ ਕੱਲੇ ਪੱਲੇ ਲਾ ਕੇ ਕਮੀਜ਼ ਦੇ ਫਿਰ ਪੁੱਠੇ ਕਰਕੇ ਰੱਖਾਂਗੇ ਜੀ ਆਪਾਂ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲਓ ਜੀ। ਚਾਲੀ ਇੰਚ ਕਮੀਜ਼ ਦੀ ਲੰਬਾਈ ਤਿਆਰ ਹੈ ਜੀ, ਘੇਰਾ ਬਾਈ ਇੰਚ ਹੈ, ਛਾਤੀ ਸਾਢੇ ਤੇਈ ਇੰਚ ਹੈ, ਕਮਰ ਇੱਕੀ ਹੈ, ਹਿੱਪ ਤੇਈ ਹੈ ਜੀ, ਚਾਕ ਸਾਢੇ ਸੋਲਾਂ ਪਰ ਤਿਆਰ ਹੈ ਜੀ। ਸੋ ਆਪਾਂ ਕਟਿੰਗ ਕਰਦੇ ਹਾਂ ਜੀ ਤੇ ਨਾਲ ਨਾਲ ਦੱਸਾਂਗੇ ਸਾਰਾ ਕੁਝ। ਆਪਾਂ ਇਹ ਲੰਬਾਈ ਨਾਪ ਲੈਂਦੇ ਕਮੀਜ਼ ਦੀ। ਚਾਲੀ ਇੰਚ ਕਮੀਜ਼ ਦੀ ਲੰਬਾਈ ਤਿਆਰ ਹੈ ਜੀ ਤੇ ਤਰਤਾਲੀ ਇੰਚ ਆਪਾਂ ਕਟਿੰਗ ਕਰਾਂਗੇ, ਤਿੰਨ ਇੰਚ ਫਾਲਤੂ। ਹੁਣ ਜਿਨ੍ਹਾਂ ਦੇ ਨਾਪ ਇੱਥੇ ਮਿਲਦੇ ਜੁਲਦੇ ਹੁੰਦੇ, ਥੋੜ੍ਹਾ ਧਿਆਨ ਦੇਣ ਜੀ, ਠੀਕ ਹੈ ਜੀ। ਸਾਨੂੰ ਇੱਕ ਕਮੈਂਟ ਆਇਆ ਸੀਗਾ ਵੀ ਉਹਨਾਂ ਦੀ ਲੰਬਾਈ ਤਰਤਾਲੀ ਇੰਚ ਤਿਆਰ ਸੀ, ਤੁਸੀਂ ਛਿਆਲੀ ਇੰਚ ਰੱਖ ਸਕਦੇ ਹੋ, ਤਿੰਨ ਇੰਚ ਫਾਲਤੂ। ਬਾਕੀ ਆਪਾਂ ਨਾਲ ਨਾਲ ਦੱਸਾਂਗੇ ਜੀ, ਠੀਕ ਹੈ ਜੀ। ਉਹਦੇ ਅਕੋਰਡਿੰਗ ਹੀ ਆਪਾਂ ਕਟਿੰਗ ਕਰਾਂਗੇ ਤੇ ਸਾਨੂੰ ਤਰਤਾਲੀ ਇੰਚ ਲੰਬਾਈ ਚਾਹੀਦੀ ਹੈ ਜੀ। ਇੱਕ ਸੈਂਟਰ 'ਚ ਨਿਸ਼ਾਨ ਲਾ ਲਿਆ ਜੀ ਆਪਾਂ ਨੇ ਤੇ ਹੁਣ ਆਪਾਂ ਘੇਰਾ ਨਾਪਾਂਗੇ। ਹੁਣ ਇੱਕ ਮਿੰਟ ਧਿਆਨ ਦਿਓ, ਇੱਥੇ ਦੇਖੋ ਘੇਰਾ ਹੈਗਾ ਬਾਈ ਹੈ ਜੀ, ਹਿੱਪ ਤੇਈ ਹੈ ਜੀ। ਆਪਾਂ ਨੇ ਹਿੱਪ ਦੇ ਅਕੋਰਡਿੰਗ ਹੀ ਘੇਰਾ ਲੈਣਾ ਹੈ ਜੀ, ਠੀਕ ਹੈ ਜੀ। ਤਿੰਨ ਇੰਚ ਫਾਲਤੂ ਲਵਾਂਗੇ ਜੀ ਆਪਾਂ। ਜੇ ਤੁਸੀਂ ਪਾਈਪਿੰਗ ਕੱਢਣਾ ਚਾਹੁੰਦੇ ਹੋ ਫਿਰ ਚਾਰ ਇੰਚ ਲੈਣਾ ਹੈ ਜੀ। ਤਿੰਨ ਇੰਚ ਕੱਪੜਾ ਫਾਲਤੂ ਲਵਾਂ, ਤਿੰਨ ਇੰਚ ਲੰਬਾਈ ਲੈਣੀ ਹੈ, ਤਿੰਨ ਇੰਚ ਹੀ ਘੇਰਾ ਲੈਣਾ ਹੈ ਜੀ, ਠੀਕ ਹੈ। ਜਿਹੜੇ ਨਿਸ਼ਾਨ ਆਪਾਂ ਲਾਏ ਸੀ ਉੱਥੋਂ ਆਪਾਂ ਘੇਰਾ ਨਾਪ ਲੈਂਦੇ ਆ ਜੀ। ਆ ਦੇਖੋ ਛੱਬੀ ਇੰਚ ਪਰ ਆਪਾਂ ਨਿਸ਼ਾਨ ਲਾ ਦਾਂਗੇ ਜੀ, ਠੀਕ ਹੈ ਜੀ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਨਾਲ ਮਿਲਾ ਲਾਂਗੇ, ਠੀਕ ਹੈ। ਇੱਥੋਂ ਵੀ ਦੇਖ ਲੈਂਦੇ ਵੀ ਆਪਾਂ ਤਰਤਾਲੀ ਇੰਚ ਹੈਗਾ ਇਸ ਆਪਣਾ, ਆ ਦੇਖੋ ਪੂਰਾ ਤਰਤਾਲੀ ਹੈ ਜੀ, ਠੀਕ ਹੈ। ਤੇ ਇੱਥੇ ਵੀ ਆਪਾਂ ਛੱਬੀ ਛੱਬੀ ਇੰਚ ਨਿਸ਼ਾਨ ਲਾ ਲਾਂਗੇ। ਜੇ ਤੁਹਾਨੂੰ ਲੱਗਦਾ ਵੀ ਥੋੜਾ ਘੱਟ ਰਹਿ ਜਾਂਦਾ ਛੱਬੀ ਇੰਚ, ਤਿੰਨ ਇੰਚ ਫਾਲਤੂ ਕੱਪੜਾ ਚਾਰ ਇੰਚ ਚੱਕ ਸਕਦੇ ਆ, ਥੋੜੇ ਚਾਕ ਚੌੜੇ ਮੁੜ ਜਾਂਦੇ ਆ ਜੀ, ਵਧੀਆ ਲੱਗਦੇ ਆ। ਆਪਾਂ ਨੇ ਲੰਬਾਈ ਦੇ ਨਿਸ਼ਾਨ ਵੀ ਲਾ ਲਏ ਆ ਜੀ, ਘੇਰੇ ਦੇ ਨਿਸ਼ਾਨ ਵੀ ਲਾ ਲਏ। ਸੋ ਇਹਨਾਂ ਨੂੰ ਆਪਾਂ ਕਟਿੰਗ ਕਰ ਦਿੰਨੇ, ਪਹਿਲਾਂ ਪੱਲੇ ਅੱਡ ਕਰ ਲਾਂਗੇ, ਠੀਕ ਹੈ ਜੀ। ਇੱਕ ਗੱਲ ਹੋਰ ਹੈ ਜੀ, ਜਦੋਂ ਆਪਾਂ ਕਾਟਨ ਦੇ ਸੂਟ ਸਿਲਾਈ ਕਰਦੇ ਹਾਂ ਤਾਂ ਥੋੜਾ ਧੋ ਲਿਆ ਕਰੋ ਜੀ ਇਹਨਾਂ ਨੂੰ, ਇਹ ਸੁੰਗੜਦੇ ਬਹੁਤ ਆ, ਕਈ ਵਾਰੀ ਸੁੰਗੜ ਵੀ ਜਾਂਦੇ, ਕਈ ਵਾਰੀ ਖੁੱਲ ਵੀ ਜਾਂਦੇ ਆ ਜੀ। ਸੋ ਪਹਿਲਾਂ ਧੋ ਕੇ ਪ੍ਰੈਸ ਕਰ ਲਿਆ ਕਰੋ ਇਹਨਾਂ ਨੂੰ। ਆਪਾਂ ਇਹ ਕਮੀਜ਼ ਦੇ ਪੱਲਿਆਂ ਦੀ ਅੱਡ ਅੱਡ ਕਰਕੇ ਤੈਅ ਲਾ ਲਈ ਹੈ ਜੀ। ਆਹ ਦੇਖੋ ਪਿਛਲਾ ਪੱਲਾ ਤੇ ਮੂਹਰਲਾ ਪੱਲਾ, ਇਹ ਅੱਡ ਅੱਡ ਕਰਕੇ ਲਾਉਣੇ ਆ ਜੀ, ਇਕੱਠੇ ਐਦਾਂ ਨਹੀਂ ਮੋੜਨੇ ਹੈਗੇ, ਠੀਕ ਹੈ ਜੀ। ਬਾਅਦ ਚ ਵੀ ਅੱਡ ਕਰਨੇ ਪੈਂਦੇ ਜਦੋਂ ਆਪਾਂ ਪਲੇਟਾਂ ਪਾਉਂਦੇ ਆ।
ਪ੍ਰਿੰਟ ਇਹਦਾ ਇੱਕ ਪਾਸੇ ਨੂੰ ਜਾਂਦਾ ਹੈ ਜੀ। ਆ ਦੇਖੋ, ਜਿੱਧਰ ਆਪਾਂ ਇਹਦਾ ਤੀਰਾ ਰੱਖਣਾ, ਇੱਧਰ ਪ੍ਰਿੰਟ ਉੱਪਰ ਜਾਣਾ ਚਾਹੀਦਾ ਹੈ ਜੀ, ਠੀਕ ਹੈ। ਤੇ ਹੁਣ ਧਿਆਨ ਦਿਓ, ਇੱਥੇ ਆਪਣੀ ਛਾਤੀ ਹੈਗੀ ਤੇਈ ਇੰਚ, ਸਾਢੇ ਤੇਈ ਇੰਚ ਛਾਤੀ ਹੈ ਜੀ। ਉਹਦੇ ਅਕੋਰਡਿੰਗ ਆਪਾਂ ਸੱਤ ਇੰਚ ਤੀਰਾ ਲੈਣਾ ਹੈ ਜੀ ਆਪਾਂ ਨੇ। ਆਪਾਂ ਜੀ ਕਮੀਜ਼ ਤੇ ਨਿਸ਼ਾਨ ਲਾਉਣੇ ਆ ਜੀ, ਸੱਤ ਇੰਚ ਆਪਣਾ ਤੀਰਾ ਹੈ ਜੀ, ਆ ਦੇਖੋ, ਠੀਕ ਹੈ। ਸੱਤ ਇੰਚ ਹੀ ਮੋਢੇ ਲੈਣੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਛਾਤੀ ਲਵਾਂਗੇ, ਇਹ ਸਾਢੇ ਤੇਈ ਛਾਤੀ ਹੈ ਜੀ, ਹਾਫ ਕਰ ਲੈਣੇ ਸਾਢੇ ਤੇਈ ਦਾ ਜੀ, ਪੌਣੇ ਬਾਰਾਂ, ਠੀਕ ਹੈ ਜੀ। ਤੇ ਆਪਾਂ ਇੱਥੇ ਵੀ ਸੱਤ ਜਾਂ ਸਾਢੇ ਸੱਤ ਇੰਚ ਦਾ ਗੈਪ ਲਵਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਇਹਨੇ ਸਾਈਡ ਸਿਲਾਈ ਥੋੜੇ ਚਾਕ ਇਹਨਾਂ ਲੰਬੇ ਨੇ, ਸਤਾਰਾਂ ਇੰਚ ਪਰ ਲੱਗਣਗੇ, ਸ਼ਾਇਦ ਸਾਢੇ ਸੋਲਾਂ ਇੰਚ ਤਿਆਰ ਹੈ, ਸਤਾਰਾਂ ਇੰਚ ਪਰ ਨਿਸ਼ਾਨ ਲਾਵਾਂਗੇ ਜੀ। ਤੇ ਇੱਥੋਂ ਆਪਾਂ ਹਿੱਪ ਨਾਪ ਲਾਵਾਂਗੇ। ਹਿੱਪ ਹੈਗੀ ਆ ਤੇਈ ਇੰਚ, ਉਹਦਾ ਹਾਫ ਕਰ ਦਾਂਗੇ ਸਾਢੇ ਗਿਆਰਾਂ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, ਉਹਨਾਂ ਦਾ ਹਿੱਪ ਭਾਰੀ ਹੈ ਜੀ, ਤੇ ਇੱਥੋਂ ਵੀ ਤੇਈ ਇੰਚ ਹੋਣਾ ਚਾਹੀਦਾ ਹੈ, ਹਿੱਪ ਤੋਂ ਤਿੰਨ ਇੰਚ ਉੱਪਰ, ਇੱਥੋਂ ਵੀ ਤੇਈ ਹੋਵੇ ਜੀ, ਠੀਕ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾਵਾਂਗੇ। ਇਹ ਕਮਰ ਨਹੀਂ ਨਾਪੀ ਹੈ, ਤਾਂ ਕਰਕੇ ਆਪਾਂ ਸਿੱਧੀ ਸਿਲਾਈ ਲੱਗ ਰਹੀ ਹੈ ਜੀ, ਠੀਕ ਹੈ। ਜੇ ਆਪਾਂ ਪਲੇਟਾਂ ਪਾ ਕੇ ਕਮਰ ਨਾਪਾਂਗੇ ਤਾਂ ਉਦੋਂ ਥੋੜਾ ਜਿਹਾ ਵਿੱਚ ਫਿਟਿੰਗ ਆ ਜੂਗੀ ਜੀ, ਠੀਕ ਹੈ। ਆਪਾਂ ਇਹ ਮੋਢੇ ਦੀ ਕਾਟ ਪਾਵਾਂਗੇ, ਮੋਢੇ ਦੀ ਕਾਟ ਥੋੜੀ ਉੱਪਰ ਚੱਕ ਕੇ ਹੀ ਪਾਵਾਂਗੇ, ਕਿਉਂਕਿ ਜਿਨ੍ਹਾਂ ਦੀ ਫੀਟਿੰਗਾਂ ਵੱਧ ਹੁੰਦੀਆਂ ਤੇ ਉਹਨਾਂ ਦੇ ਬੈਕ ਦੇ ਮੋਢੇ ਵੀ ਭਾਰੀ ਹੁੰਦੇ ਨੇ, ਠੀਕ ਹੈ। ਸੋ ਆਪਾਂ ਢਾਈ ਜਾਂ ਸਵਾ ਦੋ ਉੱਪਰ ਪਾਵਾਂਗੇ, ਨਿਸ਼ਾਨ ਲਾਵਾਂਗੇ ਇਹਦਾ, ਤਾਂ ਕਿ ਮੋਢੇ ਖਿੱਚਣਾ ਪਵੇ। ਓਕੇ, ਇੱਥੋਂ ਡੇਢ ਕੁ ਇੰਚ ਛੱਡ ਕੇ ਢਾਈ ਇੰਚ ਦਾ ਗੈਪ ਦੇਵਾਂਗੇ ਤੇ ਫੀਟਿੰਗ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇਹ ਦੇਖੋ, ਸਵਾ ਦੋ ਪਰ ਨਿਸ਼ਾਨ ਆਇਆ ਜੀ ਮੇਰਾ, ਸਵਾ ਦੋ ਪਰ ਨਿਸ਼ਾਨੀ ਲੱਗੀ ਹੈ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਫਰੰਟ ਵੀ ਨਾਪ ਲਾਂਗੇ। ਸਾਢੇ ਚੌਦਾਂ ਇੰਚ ਫਰੰਟ ਤਿਆਰ ਹੈ ਜੀ ਇਹਨਾਂ ਦਾ, ਠੀਕ ਹੈ। ਤੇ ਆਪਾਂ ਪੰਦਰਾਂ ਇੰਚ ਪਰ ਨਿਸ਼ਾਨ ਲਾਵਾਂਗੇ, ਅੱਧਾ ਇੰਚ ਵਿੱਚ ਦੇਣ ਵਾਸਤੇ ਫਿਟਿੰਗ ਦੇ। ਇਹ ਨਿਸ਼ਾਨ ਫਰੰਟ ਦਾ ਹੈ ਜੀ। ਇਹ ਫਰੰਟ ਦੀ ਕਾਟ ਪਾਉਣੇ ਹੈ ਜੀ ਆਪਾਂ।
ਠੀਕ ਹੈ ਜੀ। ਇੱਕ ਗੱਲ ਹੋਰ ਹੈ, ਜੇ ਤੁਸੀਂ ਨਹੀਂ ਨਾਪਣਾ ਚਾਹੁੰਦੇ ਫਰੰਟ ਜੀ, ਇਹ ਜਿੰਨੀ ਆਪਾਂ ਨੇ ਕਾਟ ਪਾਈ ਹੁੰਦੀ ਹੈ ਜੀ, ਇਹ ਮੋਢੇ ਦੀ ਕਾਟ ਪਾਉਣੇ, ਜਿਹੜੇ ਨਿਸ਼ਾਨ ਪਾਉਣੇ, ਚਾਹੇ ਦੋ ਦੋ ਇੰਚ ਪਰ ਪਾਉਣੇ, ਚਾਹੇ ਡੇਢ ਇੰਚ ਪਰ ਪਾਉਣੇ, ਉਹਦਾ ਹਾਫ ਕਰ ਲਿਆ ਕਰੋ। ਐਸ ਕਾਟ ਦਾ ਸਵਾ ਦੋ ਪਰ ਨਿਸ਼ਾਨੀ ਲਾਈ ਸੀ ਮੈਂ, ਇਹਦਾ ਹਾਫ ਕਰਕੇ ਤੁਸੀਂ ਕਾਟ ਪਾ ਸਕਦੇ ਹੋ, ਨਾਪਣ ਦੀ ਲੋੜ ਨਹੀਂ, ਬਿਲਕੁਲ ਸਹੀ ਆਊਗਾ ਜੀ। ਠੀਕ ਹੈ। ਐਸ ਲਾਈਨ ਦਾ ਜਿਹੜੀ ਆਪਾਂ ਲਾਉਨੇ ਆ ਜੀ, ਇਹਦਾ ਅੱਧ ਕਰ ਲਿਆ ਕਰੋ। ਅੱਧ ਕਰਕੇ ਤੁਸੀਂ ਕਾਟ ਪਾਏਂਗੇ ਤਾਂ ਵੀ ਇਹ ਸੈੱਟ ਆਊਗਾ ਫਰੰਟ। ਇਹ ਫਰੰਟ ਇਹ ਹੁੰਦਾ ਜੀ ਕਿ ਆਪਣਾ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਹੈਗਾ, ਉੱਪਰ ਨੂੰ ਚੜਦਾ ਹੈਗਾ। ਠੀਕ ਹੈ। ਇੱਥੇ ਫਿਟਿੰਗ ਬਹੁਤ ਵਧੀਆ ਆਉਂਦੀ ਹੈ ਜੀ ਫਿਰ। ਸੋ ਆਪਾਂ ਹੁਣ ਪਲੇਟਾਂ ਪਾਉਣੇ ਆ ਜੀ। ਪਲੇਟਾਂ ਬਾਰਾਂ ਇੰਚ ਪਰ ਤਿਆਰ ਹੈ ਜੀ, ਸਾਢੇ ਬਾਰਾਂ ਪਰ ਪਾਵਾਂਗੇ ਕਿਉਂਕਿ ਇਹਨਾਂ ਦੀ ਕਮੀਜ਼ ਦੀ ਲੰਬਾਈ ਘੱਟ ਹੈ। ਜਿਨ੍ਹਾਂ ਦੇ ਲੇਡੀ ਸੂਟਾਂ ਦੀ ਪਹਿਲਾਂ ਤੁਸੀਂ ਕਮੈਂਟ 'ਚ ਆਇਆ ਸੀ ਤਰਤਾਲੀ ਇੰਚ ਲੰਬਾਈ ਤਿਆਰ ਆ, ਉਹਨਾਂ ਦੀ ਪਲੇਟਾਂ ਅਸੀਂ ਤੇਰਾਂ ਇੰਚ ਵੀ ਪਾ ਸਕਦੇ ਹੋ। ਠੀਕ ਹੈ। ਇਹ ਲੰਬਾਈ ਥੋੜੀ ਘੱਟ ਹੈ ਜੀ, ਇਸ ਕਰਕੇ ਸਾਨੂੰ ਬਾਰਾਂ ਇੰਚ ਪਲੇਟਾਂ ਪਾਉਣੀ, ਸਾਢੇ ਬਾਰਾਂ ਪਾਵਾਂ ਪਲੇਟਾਂ, ਬਾਰਾਂ ਇੰਚ ਪਰ ਤਿਆਰ ਹੈ। ਉਹੀ ਤਿੰਨ ਇੰਚ ਦਾ ਸਾਢੇ ਸਾਢੇ ਤਿੰਨ ਇੰਚ ਦਾ ਗੈਪ ਦੇਣਾ ਜੀ। ਸੱਤ ਇੰਚ ਲੰਬੀਆਂ ਤੋਂ ਇੱਥੇ ਵੀ ਸਾਢੇ ਤਿੰਨ ਇੰਚ ਨਾਪ ਲਾਂਗੇ। ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, ਸਿੱਧੀ ਪਲੇਟ ਹੈ ਆਪਾਂ ਅੱਧ ਕਰ ਲਾਂਗੇ। ਠੀਕ ਹੈ। ਤਿਰਛੀ ਪਲੇਟ ਪਲੇਟ ਪਾਉਣ ਵਾਸਤੇ ਇਸ ਨੂੰ ਦੱਸਣ ਵਾਸਤੇ ਨਿਸ਼ਾਨ ਲਾਇਆ ਜੀ ਮੈਂ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਇੱਥੋਂ ਦੋ ਇੰਚ ਦਾ ਗੈਪ ਦੇ ਦੇਣਾ ਜੀ ਆਪਾਂ। ਠੀਕ ਹੈ ਜੀ। ਤੇ ਜਿਹੜਾ ਆਪਾਂ ਨੇ ਨਿਸ਼ਾਨ ਲਾਇਆ ਸੀ ਸੈਂਟਰ ਦੀ ਪਲੇਟ ਦੇ ਹਾਫ ਦਾ, ਉਹਦੇ ਵਿੱਚ ਨੂੰ ਕ੍ਰਾਸ ਕਰ ਦਾਂਗੇ ਜੀ। ਤੇ ਇੱਧਰ ਵੀ ਆਪਾਂ ਦੋ ਇੰਚ ਦਾ ਨਿਸ਼ਾਨ ਲਾ ਲਾਂਗੇ। ਇਹਨਾਂ ਦੋਨਾਂ ਦੇ ਵਿਚਕਾਰ ਆ ਸਿੱਧੀ ਪਲੇਟ ਤਿਰਛੀ ਪਲੇਟ ਦੇ ਸੈਂਟਰ ਨਿਸ਼ਾਨ ਲਾਵਾਂਗੇ ਜੀ ਇੱਕ, ਉੱਪਰ ਦੋ ਇੰਚ ਦਾ ਗੈਪ ਦੇ ਕੇ। ਠੀਕ ਹੈ। ਤੇ ਇੱਥੇ ਵੀ ਆਪਾਂ ਤਿਰਛੀ ਪਲੇਟ ਮੋਢੇ ਤੇ ਕੱਢ ਦਾਂਗੇ। ਜਿਹੜੀ ਇਹ ਤਿਰਛੀ ਪਲੇਟ ਕੱਢੀ ਹੈ ਜੀ, ਇਹ ਸਾਢੇ ਛੇ ਇੰਚ ਪਰ ਪੈਂਦੀ ਹੈ ਜੀ। ਆ ਦੇਖੋ, ਤੁਹਾਨੂੰ ਦੱਸਦੇ ਆ, ਸਾਢੇ ਛੇ ਇੰਚ ਪਰ ਆ ਜਾਣੀ। ਆ ਦੇਖੋ, ਠੀਕ ਹੈ ਜੀ, ਸਾਢੇ ਛੇ ਇੰਚ ਪਰ ਆਊਗੀ ਪੱਕੀ। ਠੀਕ ਹੈ। ਇਸ ਤਰੀਕੇ ਨਾਲ ਪਾਏਂਗੇ ਨਾ ਸਹੀ ਸਾਢੇ ਛੇ ਇੰਚ ਪਰ ਆਊਗੀ। ਜਦੋਂ ਆਪਾਂ ਮੋਢੇ ਜਾਣੇ ਛੇ ਇੰਚ ਪਰ ਰਹਿ ਜੂਗੀ। ਠੀਕ ਹੈ ਜੀ, ਬਿਲਕੁਲ ਸਹੀ ਨਾਪ ਹੈ ਜੀ ਇਹ। ਸੋ ਆਪਾਂ ਪਹਿਲਾਂ ਮੋਢੇ ਦੀ ਕਟਿੰਗ ਕਰ ਦਿੰਨੇ ਆ ਜੀ। ਆਪਾਂ ਇਹ ਮੋਢੇ ਦੀ ਕਾਟ ਪਾ ਦਾਂਗੇ ਪਹਿਲਾਂ ਪਹਿਲਾਂ ਚਾਰੋਂ ਪੱਲਿਆਂ ਪਰ ਪਾ ਦੇਣੀ ਜੀ, ਤੇ ਫਿਰ ਪਿਛਲਾ ਵਾਲਾ ਛੱਡ ਕੇ ਬੈਕ ਦਾ ਤੇ ਫਰੰਟ ਦੀ ਕਾਟ ਪਾ ਦਾਂਗੇ।
ਥੋੜੀ ਹੇਠਾਂ ਕਰਕੇ ਲੈ ਕੇ ਜਾਣੀ ਹੈ, ਠੀਕ ਹੈ ਜੀ। ਤੇ ਨਿਸ਼ਾਨ ਲਾ ਕੱਟ ਦੇ। ਜਿਹੜੇ ਇਹਦਾ ਕੱਪੜਾ ਘੱਟ ਵੱਧ ਹੈ ਜੀ, ਮੈਂ ਕਾਣ ਕੱਢੀ ਸੀ ਕਮੀਜ਼ ਦੀ, ਐਸ ਕਰਕੇ ਘੱਟ ਵੱਧ ਹੋ ਗਿਆ ਥੋੜਾ ਜਿਹਾ। ਜਿੱਦਾਂ ਕਿ ਹੈਗਾ ਘੱਟ ਵੱਧ ਸਹੀ ਕੱਟ ਦਾਂਗੇ ਆਪਾਂ, ਠੀਕ ਹੈ, ਨਿਸ਼ਾਨ ਲਾ ਦਾਂਗੇ। ਆਪਾਂ ਨੇ ਪਲੇਟਾਂ ਦੇ ਨਿਸ਼ਾਨ ਵੀ ਲਾ ਲਏ ਆ ਜੀ, ਮੈਂ ਹੇਠਾਂ ਵੀ ਨਿਸ਼ਾਨ ਲਾ ਲਏ ਪਲੇਟਾਂ ਦੇ, ਠੀਕ ਹੈ ਜੀ। ਤੇ ਹੁਣ ਆਪਾਂ ਪਿਛਲਾ ਗਲਾ ਕੱਟਦੇ ਆ ਜੀ। ਇਹਦਾ ਪਿਛਲਾ ਗਲਾ ਸਾਢੇ ਚਾਰ ਇੰਚ ਤਿਆਰ ਹੈ ਜੀ, ਬਹੁਤ ਡੀਪ ਗਲੇ ਨਹੀਂ ਹੈਗੇ। ਤੇ ਆਪਾਂ ਪੰਜ ਇੰਚ ਕਟਿੰਗ ਕਰਨੀ, ਅੱਧਾ ਇੰਚ ਫਾਲਤੂ, ਤੇ ਉੱਤੋਂ ਲੈਣਾ ਹੈ ਢਾਈ ਇੰਚ, ਠੀਕ ਹੈ ਜੀ। ਨਾ ਬਹੁਤੇ ਚੌੜੇ ਆ ਜੀ, ਨਾ ਬਹੁਤੇ ਡੀਪ ਹੈ ਜ਼ਿਆਦਾ। ਕੋਈ ਆਪਾਂ ਹਿਸਾਬ ਨਾਲ ਅੱਧੇ ਇੰਚ ਦੀ ਕਾਟ ਪਾ ਦਾਂਗੇ ਇੱਥੇ, ਥੋੜੀ ਗਲਾਈ ਦੇ ਦਾਂਗੇ ਜੀ, ਠੀਕ ਹੈ ਜੀ। ਹੁਣ ਇੱਕ ਗੱਲ ਧਿਆਨ ਦਿਓ, ਜਿਨ੍ਹਾਂ ਦੇ ਗਲੇ ਜ਼ਿਆਦਾ ਡੀਪ ਹੁੰਨੇ ਆ ਜੀ ਸੂਟਾਂ ਦੇ, ਜਿਵੇਂ ਸੱਤ ਇੰਚ ਤਿਆਰ ਹੈ ਜੀ ਕਿਸੇ ਸੂਟ ਦੇ, ਆਪਾਂ ਤਿੰਨ ਇੰਚ ਆਪਣੇ ਹੇਠਾਂ ਦੇ ਲੈ ਲੈਣਾ। ਇਹ ਜ਼ਿਆਦਾ ਡੀਪ ਗਲੇ ਪਾਉਣੇ ਆ ਜੀ, ਤਿੰਨ ਜਾਂ ਸਾਢੇ ਤਿੰਨ ਲੈ ਲਓ ਜੀ। ਉੱਪਰੋਂ ਆਪਾਂ ਸਵਾ ਦੋ ਹੀ ਰੱਖਣਾ ਹੈ ਜੀ, ਠੀਕ ਹੈ। ਜਦੋਂ ਆਪਾਂ ਗਲਾ ਖੋਲਦੇ ਹਾਂ, ਕਟਿੰਗ ਕਰਕੇ ਗਲਾ ਖੋਲਦੇ ਹਾਂ ਜੀ, ਫਿਰ ਉਹ ਘੱਟ ਖੁੱਲਦਾ ਹੈ ਜੀ, ਸੈੱਟ ਆ ਜਾਂਦਾ ਜੀ ਫਿਟਿੰਗ ਉਹਦੀ। ਜੇ ਆਪਾਂ ਉੱਪਰੋਂ ਸਾਢੇ ਤਿੰਨ ਲੈ ਲਾਂਗੇ ਜੀ, ਹੇਠਾਂ ਸਾਢੇ ਤਿੰਨ ਲੈ ਲਾਂਗੇ ਜੀ, ਫਿਰ ਗਲਾ ਜ਼ਿਆਦਾ ਖੁੱਲ ਜਾਂਦਾ ਜੀ, ਜੇ ਮੋਢੇ ਗਿਰਨ ਲੱਗ ਜਾਂਦੇ ਆ। ਐਸ ਕਰਕੇ ਜੇ ਸਾਡਾ ਡੀਪ ਗਲੇ ਆ ਤਾਂ ਹੇਠਾਂ ਸਾਢੇ ਤਿੰਨ ਲੈਣਾ ਜੀ ਤੇ ਉੱਪਰੋਂ ਸਵਾ ਦੋ ਹੀ ਰੱਖਿਆ ਕਰੋ, ਤੇ ਗਲਾ ਖੁੱਲ ਕੇ ਦੂਜੇ ਪਾਸੇ ਤਣ ਜਾਂਦਾ ਜੀ ਗਲਾ ਫਿਰ, ਠੀਕ ਹੈ। ਤੇ ਇੱਕ ਹੋਰ ਗੱਲ ਹੈ ਜੀ, ਜੇ ਗਲੇ ਡੀਪ ਹੈ ਹੋਣ ਤੇ ਉਲਟ ਪਾਸੇ ਨੂੰ ਤੁਸੀਂ ਲਾਇਆ ਕਰੋ ਜੀ ਇਹ ਨਿਸ਼ਾਨੀ। ਆਪਣੇ ਤੀਰੇ ਕਟਿੰਗ ਕਰਨਾ ਜੀ, ਆਪਣਾ ਗਲ ਕਟਿੰਗ ਕਰਕੇ ਇਧਰੋਂ ਸਿੱਧੀ ਕੱਢ ਦਿਆ ਕਰੋ ਜੀ ਉੱਪਰ ਨੂੰ ਤੀਰੇ ਵੱਲ ਨੂੰ, ਠੀਕ ਹੈ ਜੀ। ਉਲਟੀ ਕਾਟ ਪਾਉਣੀ ਹੈ ਜੀ ਜੇ ਤੁਹਾਡੇ ਗਲੇ ਡੀਪ ਬਣਨੇ, ਤੁਸੀਂ ਬਿਲਕੁਲ ਮੋਢੇ ਪਿੱਛੇ ਨੂੰ ਨਹੀਂ ਜਾਣਗੇ ਜੀ ਹੈਗੇ, ਠੀਕ ਹੈ ਜੀ। ਆਪਾਂ ਇਹ ਗਲ ਕੱਟ ਕਰ ਲੈਂਦੇ ਹਾਂ ਜੀ। ਇਹ ਸਾਢੇ ਚਾਰ ਇੰਚ ਤਿਆਰ ਸੀਗਾ, ਪੰਜ ਇੰਚ cutting ਕਰਨ ਲੱਗੇ ਆ। ਜਿਹੜਾ ਇਹਨਾਂ ਦਾ ਮੁਰਲਾ ਗਲਾ ਹੈਗਾ ਇਹ, ਉਹ ਹੈਗਾ ਇਹ ਛੇ ਇੰਚ ਤਿਆਰ ਹੈ ਜੀ, ਠੀਕ ਹੈ। ਸਾਢੇ ਛੇ ਦੀ ਕਟਿੰਗ ਕਰਾਂਗੇ ਮੁਰਲੇ ਦੀ, ਠੀਕ ਹੈ। ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ, ਹੁਣ ਬਾਹਾਂ ਦੀ ਕਟਿੰਗ ਕਰਦੇ ਹਾਂ ਜੀ ਆਪਾਂ। ਆ ਟੱਕ ਦੇ ਨਿਸ਼ਾਨ ਜ਼ਰੂਰ ਲਾਇਆ ਕਰੋ, ਜਦੋਂ ਆਪਾਂ ਫਿਟਿੰਗ ਕਰਨੀ ਟੱਕ ਦੇ ਨਾਲ ਟੱਕ ਜ਼ਰੂਰ ਮਿਲਾਇਆ ਕਰੋ ਜੀ, ਠੀਕ ਹੈ ਜੀ। ਬਾਹਾਂ ਕੱਟ ਕਰਾਂਗੇ ਜੀ। ਇਹ ਜਿਹੜਾ ਬਾਕੀ ਫਾਲਤੂ ਕੱਪੜਾ ਬਚਿਆ ਸੀ ਉਹਦਾ ਮੈਂ ਡਬਲ ਕਰਕੇ ਰੱਖ ਲਿਆ ਜੀ, ਠੀਕ ਹੈ। ਡਬਲ ਤੈਅ ਲਾ ਲਈ ਜੀ, ਖੁੱਲਾ ਪਾਸਾ ਆਪਣੇ ਵੱਲ ਰੱਖਿਆ ਜੀ, ਬੰਦ ਪਾਸਾ ਸਾਹਮਣੇ ਰੱਖਿਆ ਜੀ। ਤੇ ਸਭ ਤੋਂ ਬੜੀ ਗੱਲ ਪ੍ਰਿੰਟ ਦੇਖੇ, ਪ੍ਰਿੰਟ ਇੱਧਰ ਨੂੰ ਜਾਂਦਾ ਜੀ ਸਾਰਾ, ਠੀਕ ਹੈ ਜੀ। ਸੋ ਇੱਧਰਲੇ ਪਾਸੇ ਆਪਾਂ ਆਪਣੇ ਮੋਢੇ ਰੱਖਾਂਗੇ ਜੀ, ਇਹਦੇ ਨਾਲ ਉਲਟਾ ਲੈਂਦੇ ਆ ਜੀ, ਜਿਹਦੇ ਨਾਲ ਸਹੀ ਲੱਗਦਾ ਜੀ। ਤੇ ਹੈਗੇ ਬਾਂਹ ਹੈਗੀ ਸਾਢੇ ਨੌ ਤਿਆਰ ਹੈ ਜੀ, ਸਾਢੇ ਛੇ ਇੰਚ ਮੂਹਰੀ ਹੈ ਜੀ। ਇਹ ਅਕੋਰਡਿੰਗ ਆਪਾਂ ਕਟਿੰਗ ਕਰਾਂਗੇ ਬਾਹਾਂ ਦੀ।
ਆ ਦੇਖੋ, ਸਾਢੇ ਨੌ ਇੰਚ ਬਾਹਾਂ ਤਿਆਰ ਨੇ। ਆਪਾਂ ਸਾਢੇ ਗਿਆਰਾਂ ਇੰਚ ਦੀ ਕਟਿੰਗ ਕਰਾਂਗੇ, ਕਿਉਂਕਿ ਸਿੰਪਲ ਕਮੀਜ਼ ਬਣਾਉਣਾ ਹੈ ਜੀ। ਠੀਕ ਹੈ, ਜਿਹੜਾ ਕੱਪੜਾ ਫਾਲ ਵਾਧੂ ਇਹ ਕੱਟ ਕਰ ਦਾਂਗੇ ਜੀ ਆਪਾਂ। ਠੀਕ ਹੈ ਜੀ, ਪਹਿਲਾਂ ਆਪਾਂ ਫਾਲਤੂ ਕੱਪੜਾ ਕੱਟ ਕਰ ਦਾਂਗੇ ਸਾਰਾ। ਇੱਕ ਗੱਲ ਦਾ ਧਿਆਨ ਹੋਰ ਦਿਓ ਜੀ, ਹੁਣ ਜਿਨ੍ਹਾਂ ਦੀ ਫੀਟਿੰਗ ਜ਼ਿਆਦਾ ਭਾਰੀ ਹੁੰਦੀ ਹੈ ਜੀ, ਜ਼ਿਆਦਾ ਬੜੀਆਂ ਹੁੰਦੀਆਂ, ਵੱਧ ਹੁੰਦੀ ਹੈ, ਤੇਈ ਚੌਵੀ ਪੱਚੀ ਇੰਚ ਹੁੰਦੀ ਹੈ ਨਾ, ਕਈ ਵਾਰੀ ਕੱਟ ਇਹ ਡੂੰਘੀਆਂ ਪੈਂਦੀਆਂ ਜੀ, ਕਿਉਂਕਿ ਆਪਣੀ ਬਾਂਹ ਦੇ ਹੇਠਾਂ ਥੋੜਾ ਮਾਸ ਵੱਧ ਜਾਂਦਾ ਹੈ ਜੀ। ਠੀਕ ਹੈ, ਇਸ ਕਰਕੇ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਇਸ ਕਰਕੇ ਸਾਢੇ ਸਾਢੇ ਤਿੰਨ ਇੰਚ ਕਾਟ ਦੇ ਪਾ ਦਿਓ, ਚਾਹੇ ਚਾਰ ਇੰਚ ਪਰ ਪਾ ਦਿਓ ਕਾਟ। ਠੀਕ ਹੈ, ਉਹ ਕਾਟ ਸਹੀ ਆਉਂਦੀ ਹੈ ਜੀ। ਇਹ ਜ਼ਰੂਰੀ ਨਹੀਂ ਹੈ ਤਿੰਨ ਇੰਚ ਪਰ ਕਾਟ ਪਾਉਣੀ ਹੈ ਜੀ। ਜਿਹੜੀ ਲੇਡੀਜ਼ ਜ਼ਿਆਦਾ ਭਾਰੀ ਹੈ, ਉਹਨਾਂ ਥੋੜੀ ਡੂੰਘੀ ਕਾਟ ਹੀ ਪੈਂਦੀ ਹੈ ਜੀ। ਠੀਕ ਹੈ, ਇਸ ਕਰਕੇ ਆਪਾਂ ਸਾਢੇ ਤਿੰਨ ਇੰਚ ਕਾਟ ਪਾਵਾਂਗੇ। ਇਹਨਾਂ ਦੇ ਮੋਢੇ ਤਿਆਰ ਦਸ ਇੰਚ ਹੋਣਗੇ ਜੀ। ਠੀਕ ਹੈ, ਕੱਪੜਾ ਆਪਣਾ ਸਾਢੇ ਦਸ ਇੰਚ ਹੈ ਜੀ, ਤੇ ਆਪਾਂ ਸਾਢੇ ਨੌ ਇੰਚ ਅਕੋਰਡਿੰਗ ਕਾਟ ਪਾਵਾਂਗੇ, ਅੱਧਾ ਇੰਚ ਘੱਟ। ਠੀਕ ਹੈ, ਇੱਥੋਂ ਦੇਖੋ ਐਦਾਂ ਕਰਕੇ ਕਾਟ ਬਾਹਰ ਕੱਢ ਦਾਂਗੇ ਜੀ। ਠੀਕ ਹੈ, ਤੇ ਮੈਂ ਸਾਢੇ ਤਿੰਨ ਇੰਚ ਪਰ ਕਾਟ ਪਾਈ ਹੈ ਜੀ, ਥੋੜੀ ਡੀਪ ਕਰਕੇ ਪਾਈ ਹੈ ਜੀ। ਤੇ ਸਾਢੇ ਛੇ ਇੰਚ ਇਹਨਾਂ ਦੀ ਬਾਂਹ ਮੂਰੀ ਹੈ ਜੀ। ਤੇ ਆਪਾਂ ਡੇਢ ਇੰਚ ਫਾਲਤੂ ਲਵਾਂਗੇ ਕੱਪੜਾ, ਅੱਠ ਇੰਚ, ਤੇ ਆਪਾਂ ਕਾਰਨਰ ਪਰ ਕੱਢ ਦਾਂਗੇ। ਇਹ ਕੱਪੜਾ ਪੂਰਾ ਪੂਰਾ ਹੀ ਕੱਪੜਾ ਹੈ ਜੀ। ਠੀਕ ਹੈ ਜੀ, ਆ ਦੇਖੋ, ਹੁਣ ਆਪਾਂ ਨੇ ਕਰਨਾ ਕੀ ਹੈ, ਇੱਥੋਂ ਬਾਂਹ ਮੂਰੀ ਥੋੜੀ ਮੋੜ ਲੈਣੀ ਹੈ ਜੀ। ਇਸ ਤਰੀਕੇ ਨਾਲ ਕਿਆ ਹੁੰਦਾ ਵੀ ਸਿੱਧੀ ਬਾਂਹ ਮੂਰੀ ਐ ਮੁੜ ਜਾਂਦੀ ਹੈ ਜੀ, ਤੇ ਇੱਥੇ ਕੱਟ ਪੈ ਜਾਂਦਾ ਜੀ। ਸੋ ਆਪਾਂ ਇਸ ਤਰੀਕੇ ਨਾਲ ਆਪਾਂ ਬਾਂਹ ਮੂਰੀ ਮੋੜ ਸਕਦੇ ਆ। ਠੀਕ ਹੈ, ਤੇ ਆਪਾਂ ਮੋਢੇ ਦੀ ਕਾਟ ਵੀ ਪਾ ਲੈਂਦੇ ਆ। ਬਾਂਹ ਦਾ ਪ੍ਰਿੰਟ ਵੀ ਦੇਖ ਲਿਆ ਕਰੋ। ਜਿਹੜਾ ਕੱਪੜਾ ਫਾਲਤੂ ਕੱਟ ਕਰ ਦਿੰਦੇ ਆ ਜੀ, ਤੇ ਅੱਧੇ ਇੰਚੀ ਬਾਂਹ ਦੀ ਕਾਟ ਫਰੰਟ ਤੇ ਪਾਵਾਂਗੇ। ਜੇ ਤੁਹਾਡੇ ਬਾਂਹ ਦੇ ਪੱਲੇ ਸਹੀ ਰੱਖੇ ਹੋਏ ਆ ਜੀ, ਤੇ ਫਰੰਟ ਦੀ ਕਾਟ ਪਹਿਲਾਂ ਹੀ ਪਾ ਲਿਆ ਕਰੋ। ਆਹ ਦੇਖੋ, ਠੀਕ ਹੈ ਜੀ। ਸੋ ਬਾਹਾਂ ਦੀ ਵੀ ਕਾਟ ਪੈ ਗਈ ਹੈ ਜੀ ਆਪਣੀ, ਤੇ ਕਮੀਜ਼ ਦੀ ਕਟਿੰਗ ਵੀ ਹੋ ਗਈ ਹੈ ਜੀ। ਤਾਂ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ।